ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ ਕਿ ਜੋ ਅਮੀਰ ਆ ਉਹ ਹੋਰ ਅਮੀਰ ਹੋਈ ਜਾਂਦਾ, ਉਸ ਦਾ ਕਾਰੋਬਾਰ ਹੋਰ ਵੱਧ ਫੁੱਲ ਰਿਹਾ, ਪਰ ਜੋ ਮੀਡੀਅਮ ਵਰਗ ਦਾ ਬੰਦਾ, ਜੋ ਗਰੀਬ ਆ, ਉਸ ਦਾ ਕਾਰੋਬਾਰ ਹੋਰ ਵੀ ਘਟ ਰਿਹਾ ਜਾਂ ਉੱਥੇ ਹੀ ਖੜਾ। ਜਿਹੜੇ ਅਮੀਰ ਲੋਕ ਨੇ, ਜਿਹੜੇ ਰਿਚ ਨੇ, ਜਿਹੜੇ ਪੂਰੀ ਦੁਨੀਆ ਨੂੰ ਕੰਟਰੋਲ ਕਰਦੇ ਆ, ਆਖਰ ਉਹਨਾਂ ਕੋਲੇ ਕਿਹੜੀ ਅਜਿਹੀ ਜਾਦੂ ਦੀ ਛੜੀ ਆ ਜਿਹਦੇ ਨਾਲ ਉਹ ਇੰਨਾ ਪੈਸਾ ਕਮਾ ਰਹੇ ਨੇ? ਆਪਾਂ ਐਗਜ਼ਾਮਪਲ ਦੇ ਲਈ ਗੱਲ ਕਰਦੇ ਹਾਂ ਐਲੋਨ ਮਸਕ ਅਤੇ ਬਿਲ ਗੇਟ ਦੀ। ਇਹ ਦੋ ਅਜਿਹੇ ਬੰਦੇ ਆ ਜਿਹੜੇ ਮੱਧ ਵਰਗੀ ਪਰਿਵਾਰ ਚੋਂ, ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਅੱਜ ਅਰਬਾਂਪਤੀ ਨੇ, ਜਿਹੜੇ ਪੂਰੀ ਦੁਨੀਆ ਨੂੰ ਕੰਟਰੋਲ ਕਰ ਰਹੇ ਨੇ। ਜੇ ਆਪਾਂ ਇਹਨਾਂ ਦੀ ਲਾਈਫ ਨੂੰ ਸਟੱਡੀ ਕਰੀਏ ਤਾਂ ਇੱਥੋਂ ਤੱਕ ਪਹੁੰਚਣ ਦੇ ਲਈ, ਇੰਨਾ ਅਮੀਰ ਬਣਨ ਦੇ ਲਈ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ ਉਹ ਇਹਨਾਂ ਦੀ ਕੰਮ ਦੇ ਨਾਲ ਅਟੈਚਮੈਂਟ ਆ, ਉਹ ਆਪਣੇ ਕੰਮ ਦੇ ਪ੍ਰਤੀ ਜਨੂੰਨ ਆ। ਅਰਬਾਂ ਰੁਪਈਆ ਕਮਾਉਣ ਤੋਂ ਬਾਅਦ ਵੀ ਅੱਜ ਵੀ ਇਹ ਦੋਵੇਂ ਬੰਦੇ ਤੁਹਾਨੂੰ ਕੰਮ ਕਰਦੇ ਨਜ਼ਰ ਆਉਣਗੇ। ਬਿਲ ਗੇਟ ਨੇ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਅੱਜ ਤੱਕ ਸਿਰਫ ਤਿੰਨ ਛੁੱਟੀਆਂ ਕੀਤੀਆਂ ਨੇ। ਇੱਕ ਉਸਨੇ ਆਪਣੀ ਮੈਰਿਜ ਵਾਲੇ ਦਿਨ ਕੀਤੀ ਸੀ ਤੇ ਦੋ ਛੁੱਟੀਆਂ ਹੋਰ ਕੀਤੀਆਂ, ਨਹੀਂ ਉਹ ਤੁਹਾਨੂੰ ਕੰਮ ਤੇ ਹੀ ਦਿਸੂਗਾ। ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਇਹਨਾਂ ਲੋਕਾਂ ਨੂੰ ਪੈਸੇ ਦੀ ਭੁੱਖ ਆ ਜਾਂ ਇਹ ਨਹੀਂ ਕੰਮ ਕਰਨਗੇ ਤਾਂ ਇਹ ਗਰੀਬ ਹੋ ਜਾਣਗੇ। ਜੇ ਕੁਛ ਨਾ ਕਰਨ ਤਾਂ ਵੀ ਇਹਨਾਂ ਦੀਆਂ ਘੱਟੋ ਘੱਟ ਦਸ ਪੀੜ੍ਹੀਆਂ ਵਿਹਲੀਆਂ ਬਹਿ ਕੇ ਪੂਰੀ ਐਸ਼ ਦੀ ਜ਼ਿੰਦਗੀ ਬਤੀਤ ਕਰ ਸਕਦੀਆਂ ਨੇ। ਬਿਲ ਗੇਟ ਦਾ ਤਾਂ ਇੱਥੋਂ ਤੱਕ ਕਹਿਣਾ ਕਿ ਉਸ ਦਾ ਜਿਹੜਾ ਦਸ ਪਰਸੈਂਟ ਹਿੱਸਾ ਹੀ ਉਸਦੇ ਜਵਾਕਾਂ ਨੂੰ ਮਿਲੂਗਾ, ਉਸ ਦੀ ਪ੍ਰਾਪਰਟੀ ਦਾ ਜਿਹੜਾ ਨੱਬੇ ਪਰਸੈਂਟ ਆ ਉਹ ਸਾਰਾ ਚੈਰਿਟੀ ਦੇ ਵਿੱਚ ਜਾਊਗਾ। ਜਦੋਂ ਉਹਨਾਂ ਨੇ ਆਪਣੀ ਪ੍ਰਾਪਰਟੀ ਦਾ ਇੰਨਾ ਵੱਡਾ ਹਿੱਸਾ ਦਾਨ ਕਰ ਦੇਣਾ ਤਾਂ ਫਿਰ ਉਹ ਕਿਸ ਦੇ ਲਈ ਕਮਾ ਰਹੇ ਨੇ? ਅਸਲ ਵਿੱਚ ਇਹ ਉਹਨਾਂ ਦਾ ਕੰਮ ਦੇ ਲਈ ਹੀ ਜਨੂੰਨ ਆ। ਅਸਲ ਵਿੱਚ ਉਹਨਾਂ ਕੋਲ ਇੱਕ ਮਕਸਦ ਆ, ਇੱਕ ਟੀਚਾ। ਜਦ ਤੁਹਾਡੇ ਕੋਲ ਇੱਕ ਮਕਸਦ ਹੋਵੇਗਾ, ਜਾਂ ਤੁਹਾਨੂੰ ਪਤਾ ਹੋਵੇਗਾ ਕਿ ਤੁਸੀਂ ਕੀ ਕਰਨਾ, ਤਾਂ ਉਹ ਚੀਜ਼ ਨਾ ਤੁਹਾਨੂੰ ਅੱਕਣ ਦੇਵੇਗੀ, ਨਾ ਥੱਕਣ ਦੇਵੇਗੀ ਤੇ ਨਾ ਤੁਸੀਂ ਸਿਰਫ ਪੈਸੇ ਪਿੱਛੇ ਭੱਜੋਗੇ। ਜਦ ਆਪਣੇ ਕੰਮ ਦੇ ਲਈ ਇੰਨਾ ਸਮਰਪਣ ਹੋਵੇਗਾ, ਜਦ ਆਪਣੇ ਕੰਮ ਦੇ ਨਾਲ ਇੰਨੀ ਅਟੈਚਮੈਂਟ ਹੋਵੇਗੀ, ਤਾਂ ਪੈਸਾ ਤਾਂ ਆਵੇਗਾ ਹੀ ਤੇ ਇਸ ਦੇ ਨਾਲ ਹੀ ਤੁਹਾਨੂੰ ਜ਼ਿੰਦਗੀ ਦਾ ਇੱਕ ਮਕਸਦ ਮਿਲੇਗਾ ਤੇ ਤੁਹਾਡੀ ਜ਼ਿੰਦਗੀ ਵੀ ਸੋਹਣੀ ਹੋਵੇਗੀ ਤੇ ਇਸ ਦੇ ਨਾਲ ਸਮਾਜ ਵੀ ਵਧੀਆ ਬਣੇਗਾ। ਇਹ ਲੋਕ ਸਿਰਫ ਪੈਸੇ ਪਿੱਛੇ ਨਹੀਂ ਭੱਜਦੇ, ਇਹਨਾਂ ਕੋਲ ਇੱਕ ਏਮ ਆ, ਇੱਕ ਮਕਸਦ ਆ ਤੇ ਉਸੇ ਲਈ ਇਹ ਕੰਮ ਕਰਦੇ ਨੇ ਤੇ ਇਸੇ ਕਰਕੇ ਹੀ ਇਹ ਇੰਨੇ ਰਿਚ ਨੇ। ਤੁਹਾਡਾ ਮਕਸਦ ਜਿੰਨਾ ਵੱਡਾ ਹੋਵੇਗਾ, ਤੁਹਾਨੂੰ ਉਨੀ ਹੀ ਜ਼ਿਆਦਾ ਮਿਹਨਤ ਕਰਨੀ ਪਵੇਗੀ ਤੇ ਤੁਹਾਡੀ ਕਾਬਲੀਅਤ ਉਨੀ ਹੀ ਜ਼ਿਆਦਾ ਵਧੇਗੀ ਤੇ ਉਹੀ ਕਾਬਲੀਅਤ ਪੈਸਾ ਲੈ ਕੇ ਆਵੇਗੀ। ਹੁਣ ਆਪਾਂ ਦੇਖਦੇ ਹਾਂ ਕਿ ਆਪਾਂ ਕਿਵੇਂ ਅਮੀਰ ਹੋ ਸਕਦੇ ਹਾਂ, ਆਪਾਂ ਕਿਵੇਂ ਪੈਸਾ ਕਮਾ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਜਿਹੜਾ ਪੈਸੇ ਦੇ ਪਿੱਛੇ ਭੱਜਣਾ ਬੰਦ ਕਰਨਾ ਹੋਵੇਗਾ, ਕਿਉਂਕਿ ਪੈਸਾ ਕਾਬਲੀਅਤ ਨਾਲ ਮਿਲਦਾ, ਨਾ ਕਿ ਪੈਸੇ ਦੇ ਪਿੱਛੇ ਭੱਜਣ ਨਾਲ। ਸਾਨੂੰ ਇਹਨਾਂ ਲੋਕਾਂ ਦੀ ਲਾਈਫ ਨੂੰ ਸਟੱਡੀ ਕਰਨਾ ਚਾਹੀਦਾ, ਇਹਨਾਂ ਬਾਰੇ ਪੜ੍ਹਨਾ ਚਾਹੀਦਾ ਕਿ ਇਹ ਕਿਵੇਂ ਸਕਸੈਸ ਹੋਏ ਨੇ। ਸਾਨੂੰ ਵੀ ਉਸ ਤਰ੍ਹਾਂ ਦੇ ਰਿਸਕ ਲੈਣੇ ਪੈਣਗੇ। ਜੇ ਅਸੀਂ ਇਹਨਾਂ ਲੋਕਾਂ ਵਾਂਗ ਸੋਚਣਾ ਸ਼ੁਰੂ ਕਰ ਦੇਵਾਂਗੇ, ਆਪਣੇ ਕੰਮ ਦੇ ਲਈ ਸਮਰਪਿਤ ਹੋਵਾਂਗੇ, ਉਨੀ ਮਿਹਨਤ ਕਰਾਂਗੇ ਤੇ ਉਨੇ ਰਿਸਕ ਲੈਣ ਦੇ ਲਈ ਅਸੀਂ ਤਿਆਰ ਹੋਵਾਂਗੇ, ਤਾਂ ਜੇ ਅਸੀਂ ਇਹਨਾਂ ਦਾ ਹਜ਼ਾਰਵਾਂ ਹਿੱਸਾ ਵੀ ਕਮਾ ਲਵਾਂਗੇ ਤਾਂ ਵੀ ਸਾਡੇ ਕੋਲ ਕਰੋੜਾਂ ਰੁਪਇਆ ਆ ਸਕਦਾ। ਜੇ ਤੁਸੀਂ ਲੱਖਾਂ ਰੁਪਏ ਦਾ ਰਿਸਕ ਨਹੀਂ ਲੈਣਾ ਚਾਹੁੰਦੇ, ਤੁਹਾਡੇ ਕੋਲ ਇਨਵੈਸਟਮੈਂਟ ਕਰਨ ਦੇ ਲਈ ਪੈਸੇ ਨਹੀਂ, ਤਾਂ ਤੁਸੀਂ social media ਦੀ ਪਾਵਰ ਦਾ ਫਾਇਦਾ ਲੈ ਸਕਦੇ ਹੋ। ਤੁਸੀਂ ਸਾਰਾ ਦਿਨ social media ਦੇ ਉੱਪਰ ਕਿੰਨਾ ਟਾਈਮ ਸਪੈਂਡ ਕਰਦੇ ਹੋ, ਕਿੰਨੀਆਂ ਵੀਡੀਓ ਦੇਖਦੇ ਹੋ, ਜੇ ਤੁਸੀਂ ਇਸ ਦੇ ਨਾਲ ਆਪਣਾ ਕੋਈ ਚੈਨਲ ਜਾਂ ਪੇਜ ਬਣਾ ਕੇ ਆਪਣੀਆਂ ਵੀਡੀਓ ਬਣਾਉਣੀਆਂ ਸਟਾਰਟ ਕਰ ਦੇਵੋਗੇ ਤੇ social media ਦੀ ਸਹੀ ਵਰਤੋਂ ਕਰੋਗੇ ਤਾਂ ਤੁਸੀਂ ਵੀ ਵਧੀਆ ਇਨਕਮ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ social media ਦੇ ਨਾਲ ਜੁੜੀਆਂ ਹੋਈਆਂ ਵੀਡੀਓ ਤੁਹਾਨੂੰ ਮੇਰੇ ਚੈਨਲ ਤੇ ਮਿਲ ਜਾਣਗੀਆਂ।
ਤੇ ਅੱਗੇ ਵੀ ਆਪਾਂ ਇਸ ਤਰ੍ਹਾਂ ਦੀਆਂ ਵੀਡੀਓਜ਼ ਹੋਰ ਬਣਾਉਂਦੇ ਰਹਾਂਗੇ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਦੇ ਨਾਲ ਸਬਸਕ੍ਰਾਈਬ ਕਰ ਦਿਓ, ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਮਿਲਦੀਆਂ ਰਹਿਣਗੀਆਂ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।